ਪਰਿਵਾਰ ਵਿੱਚ ਸਾਡੀ ਗਰੀਬ ਕੁੜੀ ਸੀਗੀ, ਸਾਡੀ ਭੈਣ, ਉਹਦੀ ਮੈਰਿਜ ਸੀਗੀ ਮੈਰਿਜ ਸੀਗੀ ਅਗਲੇ ਮਹੀਨੇ। ਪਰਿਵਾਰ ਨੇ ਜੋ ਕੁਝ ਮਿਹਨਤ ਕਰਕੇ ਜੋ ਕੁਝ ਵੀ ਕੁੜੀ ਲਈ ਗਰੀਬੀ ਦਾਵੇ ਬਣਾਇਆ ਸੀਗਾ, ਉਹ ਜਿਹੜਾ ਆ ਹੜ੍ਹਾਂ ਦੇ ਵਿੱਚ ਮਾਰ ਵਿੱਚ ਉਹ ਇਹਨਾਂ ਕੋ ਖਰਾਬ ਹੋ ਗਿਆ। ਉਹ ਕੋਈ ਦਾਜ ਦਹੇਜ ਗਰੀਬੀ ਦਾਵੇ ਜੋ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰਦੇਵ। ਅੱਜ ਅਸੀਂ ਪਿੰਡ
ਜੱਟਾਂ ਦੀ ਕਸ ਤੱਕਾ ਬਸ।
ਗੱਟਾ ਮੁੰਡੀ ਕਾਸੂ ਧੱਕਾ ਬਸਤੀ, ਅੱਜ ਅਸੀਂ ਇੱਥੇ ਆਪਣੇ ਸਮਾਨ ਵੰਡਣ ਆਏ ਸੀਗੇ।
ਧੱਕਾ ਵਾਸਤੇ।
ਜਿਹੜੇ ਇੱਥੇ ਜਿਹੜਾ ਇਹ ਇਹ ਜਿਹੜਾ ਇਹ ਪਿੰਡ ਆ ਨਾ ਧੱਕਾ ਬਸਤੀ, ਅਹ ਇਹ ਹੈ ਨਾ ਹੜ ਸਤਲੁਜ ਦੇ ਐਨ ਕੰਢੇ ਤੇ ਆ, ਬਿਲਕੁਲ ਸਤਲੁਜ ਦੇ ਵਿੱਚ ਹੀ ਆ, ਤਕਰੀਬਨ ਪੰਜ ਸੌ ਮੀਟਰ ਦੀ ਦੂਰੀ ਤੇ ਸਤਲੁਜ ਆ ਇੱਥੇ।
ਚਲੋ ਸਤਲੁਜ ਦੇ ਵਿੱਚ ਸਤਲੁਜ।
ਤੇ ਜਿਹੜਾ ਇੱਥੇ ਪਾਣੀ ਆ, ਸੱਤ ਸੱਤ ਅੱਠ ਅੱਠ ਫੁੱਟ ਘਰਾਂ ਵਿੱਚ ਪਾਣੀ ਸੀਗਾ। ਮੈਂ ਆਪ ਜੀ ਦੇ ਜ਼ਰੀਏ ਦਿਖਾਉਣਾ ਚਾਹੁੰਦਾ ਵੀ ਆਹ ਪਰਿਵਾਰ ਵਿੱਚ ਅਸੀਂ ਖੜੇ ਆ, ਆਹ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਆ ਵੀ ਇਸ ਪਰਿਵਾਰ ਵਿੱਚ ਸਾਡੀ ਗਰੀਬ ਕੁੜੀ ਸੀਗੀ, ਸਾਡੀ ਭੈਣ, ਉਹਦੀ ਮੈਰਿਜ ਸੀਗੀ ਮੈਰਿਜ ਸੀਗੀ ਅਗਲੇ ਮਹੀਨੇ। ਪਰਿਵਾਰ ਨੇ ਜੋ ਕੁਛ ਮਿਹਨਤ ਕਰਕੇ ਜੋ ਕੁਛ ਵੀ ਕੁੜੀ ਲਈ ਗਰੀਬੀ ਦਾਵੇ ਬਣਾਇਆ ਸੀਗਾ, ਉਹ ਜਿਹੜਾ ਆ ਹੜ੍ਹਾਂ ਦੇ ਵਿੱਚ ਮਾਰ ਵਿੱਚ ਉਹ ਇਹਨਾਂ ਕੋ ਖਰਾਬ ਹੋ ਗਿਆ। ਉਹ ਕੋਈ ਦਾਜ ਦਹੇਜ ਗਰੀਬੀ ਦਾਵੇ ਜੋ ਕੁਛ ਉਹਨੇ ਆਪਣੀ ਗੁੜੀਆ ਨੂੰ ਦੇਣਾ ਸੀਗਾ, ਠੀਕ ਆ। ਅਸੀਂ ਆਪ ਜੀ ਦੇ ਚੈਨਲ ਦੇ ਥਰੂ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਅ, ਰਵਿਦਾਸੀਆ ਸਮਾਜ ਚੈਨਲ ਦੇ ਥਰੂ, ਪੰਜਾਬ ਦੇ ਥਰੂ ਅਪੀਲ ਕਰਦੇ ਆ ਵੀ ਆਓ ਆਪਾਂ ਸਾਰੇ ਰਲ ਕੇ ਇਸ ਪਰਿਵਾਰ ਦੀ ਜਿਹੜੀ ਆਪਾਂ ਵੱਧ ਤੋਂ ਵੱਧ ਹੈਲਪ ਕਰ ਸਕੀਏ, ਕਿਉਂਕਿ ਜਿਹੜਾ ਅੱਜ ਜਿਹੜੀ ਪੰਜ ਤਰੀਕ ਹੋ ਚੁੱਕੀ ਆ, ਅਗਲੇ ਮਹੀਨੇ ਸ਼ੁਰੂਆਤ ਵਿੱਚ ਗੁੜੀਆ ਦਾ ਵਿਆਹ ਆ। ਔਰ ਇਹ ਜਿਹੜਾ ਕਾਰਜ ਆ, ਜੇ ਅ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਔਰ ਅ, ਸਾਰੀਆਂ ਜਥੇਬੰਦੀਆਂ ਨੂੰ ਇਹ ਅਪੀਲ ਆ ਮੇਰੀ ਹੱਥ ਜੋੜ ਕੇ ਵੀ ਆਪਾਂ ਸਾਰੇ ਰਲ ਮਿਲ ਕੇ ਇਸ ਗਰੀਬ ਭੈਣ ਦਾ ਵਿਆਹ ਜਿਹੜਾ ਉਹ ਬਹੁਤ ਵੱਧ ਚੜ੍ਹ ਕੇ ਜੋ ਮਾਂ ਪਿਓ ਦੇ ਚਾਅ ਆ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਅੱਗੇ ਹੋ ਸਕੇ ਔਰ ਇਹ ਆਪਣੀ ਜਿਹੜੀ ਜ਼ਿੰਦਗੀ ਦੀ ਜਿਹੜੀ ਨਵੀਂ ਸ਼ੁਰੂਆਤ ਆ ਉਹ ਇਹ ਕਰ ਸਕੇ। ਬਾਕੀ ਸਾਡੀ ਜਿਹੜੀ ਆਪਣੀ ਅਹ ਸਾਡੀ ਜਿਹੜੀ ਭੈਣ ਆ, ਉਹਨਾਂ ਦੇ ਜਿਹੜੇ ਮਦਰ ਆ ਸਾਡੇ ਨਾਲ ਖੜੇ ਆ, ਇਹ ਵੀ ਤੁਹਾਨੂੰ ਅਪੀਲ ਜ਼ਰੂਰ ਕਰਨਗੇ।
ਹਾਂਜੀ ਮਾਤਾ ਜੀ, ਦੱਸ ਦਿਓ ਕਿ ਨਹੀਂ, ਕੋਈ
ਆ ਲਾਓ ਪਹਿਲਾਂ ਥੱਲੇ।
ਨਹੀਂ ਨਹੀਂ ਰਹਿਣ ਦਿਓ, ਰਹਿਣ ਦਿਓ, ਆਪੇ ਆਪੇ ਕਰੋ ਕਰੋ ਕਰੋ।
ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ, ਇੱਦਾਂ ਦੱਸੋ। ਹਾਂਜੀ, ਦੱਸ ਦਿਓ।
ਵਿਆਹ ਕਰਨਾ ਕੁੜੀ ਦਾ।
ਜੀ।
ਹਾਂ, ਵਿਆਹ ਕਰਨਾ ਆ, ਗਰੀਬ ਲੋਕ ਹੈਗੇ ਆ।
ਜੀ, ਪਿੰਡ ਦਾ ਨਾਮ ਦੱਸ ਦਿਓ। ਪਿੰਡ ਕਿਹੜਾ?
ਪਿੰਡ ਮੈਂ ਗੱਟਾ ਨਿਕਾਸੂ।
ਠੀਕ ਹੈ, ਤੇ ਆਪਣਾ ਨੰਬਰ ਦੇ ਦਿਓ, ਆਪਣਾ ਕੰਟੈਕਟ ਨੰਬਰ ਦੇ ਦਿਓ।
ਨੰਬਰ ਦਾ।
ਨੰਬਰ ਅਠਾਨਵੇਂ ਪੰਜ ਸੌ ਪੰਜਾਹ ਗਿਆਰਾਂ ਅੱਠ ਚੌਂਤੀ,
ਤੁਸੀਂ ਬੋਲੋ ਕੁਛ।
ਠੀਕ ਹੈ ਜੀ।
ਇਹਨਾਂ ਦਾ ਨੰਬਰ ਜੱਸਲ ਸਾਹਿਬ ਅਠਾਨਵੇਂ ਪੰਜ ਸੌ ਪੰਜਾਹ
ਗਿਆਰਾਂ ਅੱਠ ਚੌਂਤੀ।
ਨਾਂ ਕੀ ਤੁਹਾਡਾ
ਗਿਆਰਾਂ
ਬਲਵਿੰਦਰ
ਹੈ?
ਅੱਠ
ਬਲਵਿੰਦਰ।
ਬਲਵਿੰਦਰ।
ਗਿਆਰਾਂ ਅੱਠ ਚੌਂਤੀ ਇਸ ਪਰਿਵਾਰ ਦਾ ਨੰਬਰ ਆ। ਤੁਸੀਂ ਕਿਸੇ ਨੇ ਵੀ, ਕਿਸੇ ਐਨ ਆਰ ਆਈ ਸਾਥੀ ਨੇ, ਕਿਸੇ ਇੱਥੋਂ ਇੱਥੋਂ ਕਿਸੇ ਸੰਸਥਾ ਨੇ, ਸਾਡੀ ਜਿੱਥੇ ਤੱਕ ਵੀਡੀਓ ਪਹੁੰਚਦੀ ਹੈ, ਕਿਸੇ ਨੇ ਹੈਲਪ ਕਰਨੀ ਆ, ਇਸ ਪਰਿਵਾਰ ਦਾ ਨੰਬਰ ਆ। ਅਹ ਸਾਡੇ ਵੱਡੇ ਭਾਈ ਸਾਹਿਬ ਦਾ ਨਾਮ ਕੀ ਜੀ?
ਬਲਵਿੰਦਰ।
ਬਲਵਿੰਦਰ। ਇਹਨਾਂ ਨਾਲ ਕੰਟੈਕਟ ਕਰੋ ਤੇ ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੈਲਪ ਹੋ ਸਕੇ ਕਰੋ। ਅਸੀਂ ਸਾਰੇ ਅ, ਇੱਥੋਂ ਆਸ ਕਰਦੇ ਆ ਵੀ ਇਹ ਸਾਡੀ ਭੈਣ ਦਾ ਵਿਆਹ ਬਹੁਤ ਵਧੀਆ ਧੂਮ-ਧਾਮ ਨਾਲ ਹੋ ਸਕੇ।
ਇਹ ਨੰਬਰ ਜਿਹੜਾ ਗੂਗਲ ਪੇ ਵੀ ਹੈ ਇਹਦੇ 'ਤੇ ਜੇ ਕਿਸੇ ਨੇ
ਔਰ ਜਿਹੜਾ ਨੰਬਰ ਅਠਾਨਵੇਂ ਪੰਜ ਸੌ ਅਠਾਨਵੇਂ ਪੰਜ ਸੌ ਪੰਜਾਹ ਗਿਆਰਾਂ ਅੱਠ ਚੌਂਤੀ, ਇਹ ਅਸੀਂ ਇਹਨਾਂ ਨੂੰ ਅਪੀਲ ਕਰਕੇ ਚੱਲੇ ਆ ਵੀ ਇਹਦੇ ਉੱਪਰ ਤੁਸੀਂ ਗੂਗਲ ਪੇ ਵਗੈਰਾ ਜ਼ਰੂਰ ਚਲਾਓ, ਤਾਂ ਜੋ ਕਿਸੇ ਨੇ ਤੁਹਾਡਾ ਸਹਿਯੋਗ ਕਰਨਾ, ਤੁਹਾਨੂੰ ਗੂਗਲ ਪੇ ਜਾਂ ਜੀ ਪੇ, ਜਿਹੜਾ ਅੱਜ ਕੱਲ੍ਹ ਆਨਲਾਈਨ ਦਾ ਸਿਸਟਮ ਆ, ਇਹਨਾਂ ਦੀ ਕੋਈ ਹੈਲਪ ਕਰਨੀ ਚਾਹੁੰਦਾ ਉਹ ਜ਼ਰੂਰ ਕਰੇ।
ਪੰਜਾਹ ਗਿਆਰਾਂ ਅੱਠ ਚੌਂਤੀ।
ਧੰਨਵਾਦ ਆਪ ਜੀ ਦੇ ਚੈਨਲ ਦਾ ਵੀ, ਜੋਗਰਾਜ ਜੱਸਲ ਭਾਜੀ ਦਾ ਬਹੁਤ ਬਹੁਤ ਧੰਨਵਾਦ, ਅ, ਜਿਹੜੇ ਇਸ ਪਰਿਵਾਰ ਦਾ ਦੁੱਖ ਆਪਣੇ ਚੈਨਲ ਤੇ ਦਿਖਾ ਰਹੇ ਆ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਨਮੋ ਬੁੱਧਾਇ।